ਤੇ ਬੱਕਰਾ ਵਿਕਿਆ 4 ਲੱਖ 25 ਹਜ਼ਾਰ ਦਾ, 4.25 ਲੱਖ।
4.25 ਲੱਖ।
ਜਿਨ੍ਹਾਂ ਦਾ ਕਕਰਿਆਲਿਆਂ ਦਾ ਨਾਂ ਕਈ ਸਾਲ ਤੋਂ ਚੱਲਿਆ ਹੋਇਆ ਨਾਂ ਹੈ। ਇਹਨਾਂ ਦੇ ਪਿੰਡ ਦੀ ਬੱਕਰੀ ਪਿਛਲੀ ਮੰਡੀ ਮੈਂ ਛਪਾਰ ਦੇ ਮੇਲੇ ਦੇ ਵਿੱਚ 2 ਲੱਖ 10 ਹਜ਼ਾਰ ਦੀ ਵੇਚੀ ਇਸ ਬੱਕਰੇ ਦੀ ਖਾਨਦਾਨੀ ਚੋਂ। ਹਾਂ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ ਤੇ ਤੜਕੇ ਦੇ ਖਿਸੋ ਖਿਸੀ ਵਪਾਰੀ ਨਾਲ ਵਪਾਰੀ ਖੈਂਦਾ ਸੀ ਤੇ ਇੱਕ ਵਪਾਰੀ ਨੇ ਚੜ ਕੇ ਜੰਡ ਤੇ ਕੱਪੜੇ ਪੜਾ ਲਏ ਤੇ ਬੋਕ ਦੇ ਹੱਥ ਸਿੰਗ ਨੂੰ ਲਾ ਲਏ ਤੇ ਬੋਕ ਦੇ ਹੱਥ ਸਿੰਗਾਂ ਨੂੰ ਲਾ ਕੇ ਸੌਦਾ ਪੂਰਾ ਸਿਰੇ ਚੜਾ ਕੇ ਖਾਲਦ ਬਾਈ ਨੇ ਮਲੇਰਕੋਟਲਾ ਧੂਰੀ ਕਹਿੰਦਾ ਗੱਲ ਕਰੂਗਾ ਪੂਰੀ, ਇਹ ਖਾਂਦਾ ਫਿਰੂਗਾ ਰਿਆਸਤ ਚੂਰੀ। ਕਿੱਥੇ ਜਾ ਕੇ ਮਹਾਰਾਸ਼ਟਰ ਦੇ ਵਿੱਚ ਸਾਡਾ ਜੋ ਕਿ ਮਹਾਨ ਬੰਦਾ ਮਹਾਰਾਸ਼ਟਰ ਦਾ ਐਨ ਪੁੱਜਿਆ ਹੋਇਆ ਖਿਡਾਰੀ ਤੇ ਉਹ ਮੱਝਾਂ ਦਾ ਵੀ ਪੂਰਾ ਸ਼ਿਕਾਰੀ, ਜਿਹਦੇ ਲਈ ਕਿ ਅੱਜ 350 ਮੈਂਸ ਹੈ ਮਹਾਰਾਸ਼ਟਰ ਦੇ ਵਿੱਚ, ਸਾਡਾ ਸਲੀਮ ਕੋਕਲੀ
ਉਹ ਕੋਈ
ਤੇ ਨਾਸ਼ਕ ਵਾਲਾ ਸਲੀਮ ਕੋਕਲੀ ਤੇ ਜਿਹਨੇ ਖੋਲਤੀ ਬੋਕਾਂ ਦੀ ਮਹਾਰਾਸ਼ਟਰ ਦੇ ਵਿੱਚ ਪੰਡੋਕਲੀ
ਪਾਕਿਸਤਾਨ ਵਿੱਚ ਮੈਂ ਰਾਜੂ
ਤੇ ਬੱਕਰੀਆਂ ਦਾ ਸਟਾਰ ਤੇ ਸਾਰੇ ਮਹਾਰਾਸ਼ਟਰ ਦਾ ਸ਼ਿੰਗਾਰ ਸਲੀਮ ਸਾਡਾ ਕੋਕਲੀ, ਜਿਹਨੂੰ ਮੰਨਦੀ ਆ ਸਾਡੀ ਪਾਕਿਸਤਾਨ। ਸਾਡਾ ਜਿਉਂਦਾ ਰਹੇ ਆਪਣਾ ਅਸਲਮ ਗੁੱਜਰ ਚੌਧਰੀ ਬੜਾ ਸਤਾਨ ਸਾਡੇ ਸਾਰੇ ਇੰਡੀਆ ਦਾ ਤੇ ਪਾਕਿਸਤਾਨ ਦਾ ਸਾਡਾ ਸਟਾਰ, ਸਾਡਾ ਸਟਾਰ ਸਾਡਾ ਚੌਧਰੀ ਅਸਲਮ ਗੁੱਜਰ ਜੀ, ਜਿਨ੍ਹਾਂ ਨੂੰ ਅਸੀਂ ਦੁਆ ਸਲਾਮਾਂ ਕਰਦੇ ਹਾਂ। ਸਾਡਾ ਚਾਚਾ ਤਾਇਆ ਮਹਿੰਗਾ ਗੁੱਜਰ ਜੀ, ਜਿਨ੍ਹਾਂ ਨੇ ਲਵਾਤੀਆਂ ਸਿਰੇ ਗੱਲਾਂ ਤੇ ਦੇਤੀਆਂ ਸਭ ਨੂੰ ਬੱਕਰੀਆਂ ਦੀਆਂ ਛੱਲਾਂ। ਪੰਜਾਬ ਤੇ ਪਾਕਿਸਤਾਨ ਦੇ ਵਿੱਚ ਅੱਜ ਦਿਖਾਉਨੇ ਆ ਬੱਕਰੇ, ਕਾਲੇ ਬੱਕਰੇ, ਸਾਡਾ ਪੂਰਾ ਵਧੀਆ ਪੰਜਾਬ ਦਾ ਕਲਾਕਾਰ ਬੱਕਰਾ, ਚੜ੍ਹਦੇ ਪੰਜਾਬ ਦਾ। ਕਿਹੜੇ ਪਿੰਡ ਦਾ ਮੁੰਡਾ ਕਾਲੀ ਫੁਲਕਾਰੀ ਵਾਲਾ?
ਕਕਰਾਲਾ ਪਿੰਡ ਆ ਜੀ, ਨਾਭੇ ਕੋਲ,
ਪਿੰਡ ਕਕਰਾਲਾ ਨਾਭੇ ਦੇ ਲਵੇ, ਜ਼ਿਲ੍ਹਾ ਪਟਿਆਲਾ, ਜਿਨ੍ਹਾਂ ਦਾ ਕਕਰਿਆਲਿਆਂ ਦਾ ਨਾਂ ਕਈ ਸਾਲ ਤੋਂ ਚੱਲਿਆ ਹੋਇਆ ਨਾਂ ਹੈ।
ਜ਼ਿਲ੍ਹਾ ਪਟਿਆਲਾ।
ਇਹਨਾਂ ਦੇ ਪਿੰਡ ਦੀ ਬੱਕਰੀ ਪਿਛਲੀ ਮੰਡੀ ਮੈਂ ਛਪਾਰ ਦੇ ਮੇਲੇ ਦੇ ਵਿੱਚ ਤਰਸੇਮ ਜੀ 2 ਲੱਖ 10 ਹਜ਼ਾਰ ਦੀ ਵੇਚੀ ਇਸ ਬੱਕਰੇ ਦੀ ਖਾਨਦਾਨੀ ਚੋਂ ਆਈ ਹੋਈ। ਵੇ ਸੱਚ ਹੈ ਝੂਠ ਨਹੀਂ? ਕਿਉਂ ਜੀ, ਸੱਚ ਹੈ ਕਿ ਝੂਠ ਹੈ? ਹੁਣੇ ਗੱਲ ਨੂੰ ਜਵਾਬ ਦੇ ਦਿਓ। ਇਹ ਉਸ ਬੱਕਰੀ ਦੀ ਖਾਨਦਾਨ ਚੋਂ ਅੱਜ ਸਾਡੇ ਸਲੀਮ ਕੋਕਲੀ ਜੀ ਨੇ ਬੱਕਰਾ ਖਰੀਦਿਆ, ਚੜ੍ਹਾਈਆਂ ਕਰਾਤੀਆਂ ਮਹਾਰਾਸ਼ਟਰ ਦੇ ਵਿੱਚ। ਇਹਦੀ ਅੱਜ ਦੀ ਹੇਟ 45 ਇੰਚ, 46 ਇੰਚ, ਮੈਂ ਭੁੱਲ ਗਿਆ, ਸੌਰੀ, 46 ਇੰਚ, ਚਾਰ ਦੰਦ, ਚੜਿਆ ਹੋਇਆ ਪੂਰਨਮਾਸੀ ਦਾ ਵੀ ਚੰਦ।
ਚਾਰ ਦੰਦ।
ਪਿੱਛੇ ਰੱਖ ਥੋੜਾ, ਪਿੱਛੇ ਰੱਖ ਇਹਨੂੰ।
ਪਿੱਛੇ ਆ ਚਾਰ ਦੰਦ।
ਆਹ ਦੇਖ ਲਓ ਜੀ, ਕੰਨ 20 ਇੰਚ ਪੂਰੇ। ਬਾਈ ਸਾਡੇ ਖਾਲਦ ਜੀ ਨੇ ਮੰਨ ਲਏ ਤੇ ਮਿਣ ਲਏ। ਬਹੁਤ ਵਧੀਆ ਸਿੰਗੀ, ਉੱਚੇ ਮੱਥੇ ਦਾ ਬੱਕਰਾ, ਬਹੁਤ ਸਟਾਰ ਬੱਕਰਾ ਚੜ੍ਹਦੇ ਪੰਜਾਬ ਦਾ, ਛਪਾਰ ਮੇਲੇ ਦੇ ਵਿੱਚ ਅੱਜ ਵਿਕ ਚੁੱਕਿਆ। ਇਹਨੇ ਜਾਣੇ 2-3 ਦਿਨਾਂ ਦੇ ਵਿੱਚ ਮਹਾਰਾਸ਼ਟਰ ਟ੍ਰੇਨਾਂ 'ਚ ਐਸਾਂ ਕਰਦਾ ਤੇ ਖਾਣਾ ਦਾਣਾ ਵੀ ਇਹਨੂੰ ਖਾਲਦ ਧਰੂ, ਪਾਣੀ ਦੀ ਠੰਡੀ ਬਾਲਟੀ ਵੀ ਧਰੂ। ਤੇ ਧੰਨਵਾਦ ਸਾਡੇ ਖਾਲਦ ਬਾਈ ਦਾ।
ਇਹ 4 ਲੱਖ 25 ਹਜ਼ਾਰ ਦਾ ਲੱਤਾ।
ਮੈਂ ਪਿੱਛੋਂ ਜੀ। ਧੰਨਵਾਦ ਸਾਡੇ ਖਾਲਦ ਬਾਈ ਦਾ, ਕਿਉਂਕਿ ਲੋਕ ਤਾਂ ਵੇਚਦੇ ਨੇ 100-100 ਬੱਕਰੀ, ਸਾਡਾ ਖਾਲਦ ਬਾਈ ਵੇਚਦਾ ਇੱਕ ਮਹੀਨੇ ਦੇ ਵਿੱਚ ਇੱਕ ਬੱਕਰੀ। ਇੱਕ ਬੱਕਰੀ ਦੀ ਤੋੜ ਕੇ ਖਾਂਦਾ ਕੱਕੜੀ ਤੇ ਨੂਣ ਤੇਲ ਲਿਆਉਂਦਾ ਕਰਕੇ ਸਾਰੇ ਜਵਾਕਾਂ ਵਾਸਤੇ ਇਕੱਠੀ, ਤੇ ਜਾਲਾ ਪਾ ਗਈ ਮੱਕੜੀ, ਨੂਣ ਤੇ ਲੱਕੜੀ। ਇਹ ਹੈ ਸਾਡਾ ਭਾਈ ਖਾਲਦ ਬਲੀ ਸਟਾਰ ਸਾਡੇ ਪੰਜਾਬ ਦਾ। ਤੇ ਬੱਕਰਾ ਵਿਕਿਆ 4 ਲੱਖ 25 ਹਜ਼ਾਰ ਦਾ, 4.25 ਲੱਖ।
4.25 ਲੱਖ।
ਮੈਂ 3.5 ਲਾ ਗਿਆ ਤੀ, ਗੇੜਾ ਦੇਣ ਵਗ ਗਿਆ ਤੀ ਤੇ ਪਿੱਛੋਂ ਪਰੌਂਠਿਆਂ ਦੀਆਂ ਮੂਲੀਆਂ ਕਾਹਲ ਨਾਲ ਖਾ ਗਏ। ਤੇ ਨਹੀਂ ਮੈਂ ਗੇੜਾ ਦੇ ਕੇ ਦੁਬਾਰੇ ਆਉਂਦਾ, ਮੁੰਡੇ ਤੇ ਹੁਸਨ ਚੜਾਉਂਦਾ, ਬੱਕਰਾ 4.5 ਲੱਖ ਦਾ ਵੇਚ ਕੇ ਵੀ ਦਿਖਾਉਂਦਾ। ਧੰਨਵਾਦ ਸਾਡੇ ਬਾਈ ਸਲੀਮ ਦੇ। ਸਲੀਮ ਬਾਈ ਨੇ ਛਿੱਤਰ ਨਾਲ ਘੁੱਗੀ ਕੁੱਟੀ ਤੇ ਨਾਲੇ ਲੁੱਟੀ।
ਤੇ ਗਰਮੀ ਬਹੁਤ ਆ।
ਧੰਨਵਾਦ ਮੇਰੇ ਬਾਈ ਦਾ ਜਿਹਨੇ ਇੱਜ਼ਤ ਕਰੀ ਹੈ। ਇਹ ਗੱਲਾਂ ਕਹਿਣ ਦੀਆਂ ਨੇ, ਅਸਰ ਨਾ ਕਰੀ। ਸਾਡੇ ਬਾਈ ਸਲੀਮ ਜੀ ਦਾ ਇੱਜ਼ਤ ਕਰੀ ਹੈ। ਮਹਾਰਾਸ਼ਟਰ ਬੱਕਰਾ ਚਲਿਆ ਜਾਣਾ, ਤੇਰਾ ਨਾਂ ਚੱਲੂਗਾ, ਤੇਰਾ ਨੰਬਰ ਲਊਂਗਾ ਤੇ ਬੱਕਰੇ ਤੋਂ ਬਰੀਡ ਬਣਾਉਣੀ ਹੈ, ਤੇਰਾ ਨਾਂ ਚੱਲੂਗਾ। ਕੀ ਨਾਮ ਹੈ ਬਈ?
ਦਿਲਸਾਦ ਖਾਨ ਜੀ।
ਅਰਸਾਦ ਖਾਂ। ਤੇ ਦਿਲਸਾਦ ਦਬਾਉਣ ਵਾਲਾ ਸਾਡਾ ਖਾਲਦ ਬਾਈ ਮਲੇਰਕੋਟਲੇ ਤੋਂ ਸਟਾਰ ਬੱਕਰੇ ਬੱਕਰੀਆਂ ਦਾ, ਜਿਨ੍ਹਾਂ ਨੇ ਕਿ ਕਿੱਡਾ ਸਟੈਪ ਚੱਕਿਆ।
ਦਿਲਸਾਦ, ਦਿਲਸਾਦ।
ਧੰਨਵਾਦ ਸਾਡੇ ਖਾਲਦ ਜੀ ਦਾ, ਧੰਨ ਸਾਡੇ ਬਾਈ ਕਾਲੀ ਕੁੜਤੇ ਵਾਲੇ ਦਾ। ਤੇ ਨੰਬਰ ਦੇ ਦਿਓ ਜੀ।
99148 99254।
ਤੇ ਬਾਈ ਸਲੀਮ ਕੋਕਲੀ ਜਿਹਨੂੰ ਮੈਂ ਹੁਣ ਵੀਡੀਓ 'ਚ ਕਹਿ ਰਿਹਾ, ਲਾਈਵ ਜਾਰੀ ਆ ਗੱਲ ਮੇਰੀ ਉਹਦੇ ਲਵੇ। ਤੇਰੀ ਗੱਲ ਤੇ ਫੁੱਲ ਰਾਜੂ ਬਾਈ ਨੇ ਚੜਾ ਤੇ ਹੁਣ ਤੂੰ ਵੀ ਰਾਜੂ ਬਾਈ ਦੀ ਗੱਲ ਤੇ ਫੁੱਲ ਚੜਾ ਦੇ।
ਇਹਦੀ ਗੱਲ ਤੇ ਕੋਈ ਫੁੱਲ ਨਹੀਂ ਚੜਾਉਣਾ।
ਇਹ ਤਾਂ ਮੇਰੀ ਵੱਡ ਵੀ ਕਰਦਾ ਹੈ, ਵਪਾਰੀ ਦਾ ਵਪਾਰੀ ਦੁਸ਼ਮਣ।
ਲੈ ਵੀ ਮਿੱਤਰੋ, 4.25 ਲੱਖ ਹੋ ਗਿਆ ਇਹ।
4.25 ਲੱਖ ਦਾ। ਤੇ ਆਪਦੀ ਪੇਮੈਂਟ ਪਾ ਦਿਓ ਬੱਕਰੇ ਵਾਲੇ ਬਾਈ ਦੀ ਤੇ ਨਾਲੇ ਮੇਰੀ ਪਾ ਦਿਓ।